ਹਾਂਜੀ, ਇਹ ਚਾਰਟ ਹੈ ਜੀ 2005 ਦਾ ਤੇ ਇਹਦੇ ਵਿੱਚ ਸਭ ਤੋਂ ਉੱਪਰ ਜਾ ਰਹੇ ਜੀ ਬੱਬੂ ਮਾਨ, ਗੁਰਦਾਸ ਮਾਨ, ਜੈਜ਼ੀ ਬੀ, ਮਨਮੋਹਨ ਵਾਰਸ, ਹਰਭਜਨ ਮਾਨ, raj ਬਰਾੜ, KS ਮੱਖਣ, ਬਲਕਾਰ ਸਿੱਧੂ। ਇਹ ਉਹ ਸਮਾਂ ਆ ਜਦੋਂ ਮਿਸ ਪੂਜਾ ਨੇ ਐਂਟਰੀ ਮਾਰੀ ਸੀ। ਤੁਸੀਂ ਦੇਖ ਸਕਦੇ ਆ ਕਿ 2006 ਤੱਕ ਮਿਸ ਪੂਜਾ ਸਭ ਤੋਂ ਉੱਪਰ ਸੀ ਤੇ ਬੱਬੂ ਮਾਨ ਦੂਜੇ ਨੰਬਰ ਤੇ ਸੀ। ਤੇ ਮਨਮੋਹਨ ਵਾਰਸ, ਕਿਆ ਬਾਤ ਹੈ, ਕਿਆ ਗਾਇਕੀ ਸੀ ਮਨਮੋਹਨ ਵਾਰਸ ਦੀ। ਗੁਰਦਾਸ ਮਾਨ, raj ਬਰਾੜ ਵੀ ਆਪਣੇ ਸਮੇਂ ਦਾ ਸੁਪਰ ਹਿੱਟ ਕਲਾਕਾਰ ਰਿਹਾ ਤੇ ਜੈਜ਼ੀ ਬੀ ਉਹ ਵੀ ਨਜ਼ਰ ਆ ਰਿਹਾ ਸਾਨੂੰ ਕਿ ਕਦੇ ਉੱਪਰ ਥੱਲੇ ਹੋ ਰਿਹਾ। ਗੁਰਦਾਸ ਮਾਨ ਹੇਠਾਂ ਆ ਗਿਆ, ਜੈਜ਼ੀ ਬੀ ਉੱਪਰ ਚਲੇ ਗਿਆ, ਸੁਦੇਸ਼ ਕੁਮਾਰੀ, ਫਿਰ ਕਮਲ ਹੀਰ ਆਇਆ, diljit dosanjh ਦੀ ਐਂਟਰੀ ਜਿਹੜੀ ਤੁਸੀਂ ਦੇਖ ਸਕਦੇ ਆ ਕਿ ਉਹ ਹੋ ਗਈ ਹੈ ਇਹਦੇ ਵਿੱਚ। ਤੇ ਅਮਰਿੰਦਰ ਗਿੱਲ ਵੀ ਆ, ਗਿੱਪੀ ਗਰੇਵਾਲ, ਮੰਗੀ ਮਾਲ, ਸ਼ੈਰੀ ਮਾਨ, ਸ਼ੈਰੀ ਮਾਨ ਦੀ ਵੀ ਐਂਟਰੀ ਹੋ ਗਈ ਆ, ਤੇ ਮੰਗੀ ਮਾਲ ਤਾਂ ਵਿੱਚੋਂ ਨਿਕਲ ਗਿਆ। ਸਤਿੰਦਰ ਸਰਤਾਜ 2009 ਦੇ ਵਿੱਚ ਆਇਆ ਤੇ ਯੋ ਯੋ ਹਨੀ ਸਿੰਘ ਬੜਾ ਇਹਨੇ ਕੁਲਚਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਅਲਫਾਜ਼ ਆ ਗਿਆ, ਸੁਦੇਸ਼ ਕੁਮਾਰੀ ਕਾਫੀ ਦੇਰ ਤੱਕ ਲੱਗੀ ਰਹੀ, ਬਡਾਲੀ ਬ੍ਰਦਰਜ਼ ਆ ਗਏ। ਤੇ ਤੁਸੀਂ ਫੇਰ ਦਾ ਦੇਖ ਸਕਦੇ ਆ ਕਿ ਬੱਬੂ ਮਾਨ ਮੁੜ ਕੇ ਫਿਰ ਪਹਿਲੇ ਨੰਬਰ ਤੇ ਆ ਗਿਆ। ਕਿਸੇ ਵੇਲੇ ਮਿਸ ਪੂਜਾ ਚਲ ਗਈ ਸੀ ਕਿਉਂਕਿ ਇੱਕ ਹਾਈਕ ਸੀ ਉਸ ਵੇਲੇ ਮਿਸ ਪੂਜਾ ਦੀ। ਤੇ ਗਿੱਪੀ ਗਰੇਵਾਲ ਵੀ ਕਾਫੀ ਸਮਾਂ ਜਿਹੜਾ ਹੈ ਉਹ ਅੱਛੇ ਉਹਦੇ ਵਿੱਚ ਰਿਹਾ। ਤੇ ਫਿਰ ਸਮਾਂ ਆ ਗਿਆ ਹਨੀ ਸਿੰਘ ਦਾ ਤੇ ਹਨੀ ਸਿੰਘ ਤੁਸੀਂ ਦੇਖ ਸਕਦੇ ਹੋ 2012 ਦੇ ਕਾਰਜਕਾਲ ਦੇ ਵਿੱਚ ਹਨੀ ਸਿੰਘ ਕਾਫੀ ਪ੍ਰਫੁੱਲਤ ਰਿਹਾ, ਕਾਫੀ ਹਿੱਟ ਰਿਹਾ। ਗਿੱਪੀ ਗਰੇਵਾਲ, diljit dosanjh, diljit dosanjh ਬੜੇ ਆਰਾਮ ਦੇ ਨਾਲ ਉੱਪਰ ਉੱਪਰ ਆ ਰਿਹਾ। ਜਿੱਦਾਂ ਹਨੀ ਸਿੰਘ ਇੱਕਦਮ ਉੱਪਰ ਆਇਆ, ਇੱਕਦਮ ਥੱਲੇ ਚਲੇ ਗਿਆ। ਅਮਰਿੰਦਰ ਗਿੱਲ ਹੋ ਗਿਆ, diljit dosanjh ਹੋ ਗਿਆ ਤੇ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਕਲਾਕਾਰ ਆ ਜਿਹੜੇ ਕਿ ਆਏ, ਬੜੇ ਆਰਾਮ ਦੇ ਨਾਲ ਚੱਲੇ ਤੇ ਇਸ ਵੇਲੇ ਵੀ ਜਿਹੜੀ ਆ ਇੰਡਸਟਰੀ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਛਾਏ ਹੋਏ ਆ ਤੇ ਉਹਨਾਂ ਦੇ ਗਾਣੇ ਅੱਜ ਵੀ ਲੋਕ ਪਸੰਦ ਕਰਦੇ ਆ। ਐਮੀ ਵਿਰਕ ਵੀ ਰਿਹਾ ਕਿਸੇ ਵੇਲੇ, ਫਿਰ ਰਣਜੀਤ 2015 ਰਣਜੀਤ ਬਾਵਾ ਆ ਗਿਆ ਤੇ ਹਨੀ ਸਿੰਘ ਚਲੋ ਟਿਕਿਆ ਹੋਇਆ ਹਜੇ ਵੀ, ਅੰਮ੍ਰਿਤ ਮਾਨ ਆਇਆ, ਫਿਰ ਜੱਸੀ ਗਿੱਲ ਆਇਆ। ਇੱਕ ਅਲੱਗ ਤਰ੍ਹਾਂ ਦਾ ਟ੍ਰੈਂਡ ਸ਼ੁਰੂ ਹੋ ਗਿਆ ਕਿ ਮੁੰਡਿਆਂ ਨੇ ਕੁੜੀਆਂ ਵੱਲੋਂ ਗਾਣੇ ਗਾਉਣੇ ਸ਼ੁਰੂ ਕਰ ਦਿੱਤੇ, ਜੱਸੀ ਗਿੱਲ ਹੋ ਗਿਆ, ਹੋਰ ਵੀ ਕਈ ਕਲਾਕਾਰ ਸੀਗੇ। ਤੇ ਬੱਬੂ ਮਾਨ ਫੇਰ ਹੇਠਾਂ ਚਲੇ ਗਿਆ ਤੇ ਮਨਕੀਰਤ ਔਲਖ ਵੀ ਉਸੇ ਟ੍ਰੈਂਡ ਦੇ ਵਿੱਚ ਆਉਂਦਾ ਕਿ ਮੁੰਡਿਆਂ ਨੇ ਕੁੜੀਆਂ ਵਾਲੇ ਗਾਣੇ ਗਾਉਣੇ ਸ਼ੁਰੂ ਕਰ ਦਿੱਤੇ ਸੀ। ਜੱਸੀ ਗਿੱਲ ਉਹ ਹੇਠਾਂ ਚਲੇ ਗਿਆ, ਫਿਰ ਜੱਸ ਮਾਣਕ ਆ ਗਿਆ। 2018 ਦੇ ਵਿੱਚ ਜੱਸ ਮਾਣਕ ਆਇਆ ਸੀ, ਬੜੀ ਹਿੱਟ ਹੋਈ ਸੀ ਉਹਦੀ ਕੈਸਟ। ਤੇ ਕਰਨ ਔਜਲਾ, ਲਓ ਜੀ ਕਰਨ ਔਜਲੇ ਦੀ ਐਂਟਰੀ ਹੋ ਚੁੱਕੀ ਆ। ਕਿਉਂਕਿ ਮੈਂ ਕਾਫੀ ਸਮਾਂ ਪਹਿਲਾਂ ਜਦੋਂ ਮੈਂ ਆਪਣੀ ਜ਼ਿੰਦਗੀ ਦਾ ਕੈਰੀਅਰ ਸ਼ੁਰੂ ਕੀਤਾ, ਬਹੁਤ ਸਾਰੇ ਦੋਸਤਾਂ ਨੂੰ ਪਤਾ ਹੋਊਗਾ ਕਿ ਮੈਂ ਮਿਊਜ਼ਿਕ ਨਾਲ ਰਿਲੇਟਡ ਰਿਹਾ। ਮੇਰਾ ਸਭ ਤੋਂ ਪਹਿਲਾਂ ਮੇਰੀ ਦੁਕਾਨ ਜਿਹੜੀ ਉਹ ਕੈਸਟਾਂ ਦੀ ਦੁਕਾਨ, ਅੱਗੇ ਕੈਸਟਾਂ ਦੀ ਦੁਕਾਨ ਕਹਿੰਦੇ ਹੁੰਦੇ ਸੀਗੇ। ਤੇ sidhu musewala ਲਓ ਜੀ 2019, 2020 ਤੇ ਜਿੱਦਾਂ ਹੀ 2018 ਚ sidhu musewala ਦੀ ਐਂਟਰੀ ਹੁੰਦੀ ਹੈ ਤਾਂ sidhu musewala ਹੀ ਹਰ ਪਾਸੇ ਛਾਇਆ ਰਿਹਾ। ਤੇ 2018 ਤੱਕ ਦੀ ਇਹ ਜਿਹੜੀ ਆ।